ਬੇਅਦਬੀ ਮਾਮਲਿਆਂ ਵਿੱਚ ਹੋਣਗੀਆਂ ਹੁਣ ਵੱਡੀਆਂ ਗ੍ਰਿਫਤਾਰੀਆਂ: ਰਵਨੀਤ ਸਿੰਘ ਬਿੱਟੂ। ਬੇਅਦਬੀ ਮਾਮਲਿਆਂ ਵਿੱਚ ਸਾਬਕਾ ਐਸਐਸਪੀ ਚਰਨਜੀਤ ਸ਼ਰਮਾ ਦੀ ਹੁਸ਼ਿਆਰਪੁਰ ਤੋਂ ਹੋਈ ਗ੍ਰਿਫਤਾਰੀ ਉੱਤੇ ਪ੍ਰਤੀਕਿਰਿਆ ਦਿੰਦਿਆਂ Ludhiana ਤੋਂ ਸੰਸਦ ਮੈਂਬਰ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਹੁਣ ਵੱਡੀਆਂ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ ਹਨ ਅਤੇ ਇਸ ਮਾਮਲੇ ਵਿੱਚ ਸਾਰੇ ਦੋਸ਼ੀ ਜਲਦੀ ਗ੍ਰਿਫਤਾਰ ਹੋ ਜਾਣਗੇ। Ludhiana ਤੋਂ Ajit WebTV ਲਈ ਰੁਪੇਸ਼ ਦੀ ਰਿਪੋਰਟ।
ਦੇਖੋ, ਆ ਇਸ ਵੇਲੇ ਗੁਰੂ ਘਰ ਖੜੇ ਆ ਤੇ ਜਿਹੜਾ ਇਹ ਸਰਕਾਰ ਗੁਰੂ ਦਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰੇ ਤੇ ਉਦੋਂ ਬਾਅਦ ਨਿਹੱਤੇ ਸਿੱਖਾਂ ਨੂੰ ਗੋਲੀਆਂ ਮਾਰ ਕੇ ਮਾਰਦੇ, ਤੇ ਉਹਨਾਂ ਦਾ ਕੀ ਹਸ਼ਰ ਹੋਣਾ ਚਾਹੀਦਾ? ਅੱਜ ਜਿਹੜਾ ਸਭ ਤੋਂ ਪਹਿਲੀ ਕੜੀ ਜਿਹੜਾ ਐਸਐਸਪੀ ਸੀ ਉਸ ਵੇਲੇ, ਜਿਨ੍ਹਾਂ ਦੇ ਹੁੰਦੇ ਹੋਏ ਚਰਨਜੀਤ ਸਿੰਘ, ਜਿਨ੍ਹਾਂ ਦੇ ਬੇਅਦਬੀ ਹੋਈ ਤੇ ਖਾਸ ਤੌਰ ਤੇ ਉਦੋਂ ਬਾਅਦ ਦੋ ਸਿੱਖ ਨੌਜਵਾਨਾਂ ਨੂੰ ਗੋਲੀਆਂ, ਇਹਨਾਂ ਦੇ ਹੁਕਮ ਸੀ ਵੀ ਗੋਲੀਆਂ ਮਾਰੋ ਉਹਨਾਂ ਦੇ, ਤੇ ਗੋਲੀਆਂ ਨਾ ਮਾਰਤੇ। ਤੇ ਪੰਜਾਬ ਦਾ ਤਾਂ ਕੱਲਾ ਕੱਲਾ ਪੰਜਾਬੀ ਉਡੀਕਦਾ ਸੀ, ਦੁਨੀਆ 'ਚ ਬੈਠੇ ਪੰਜਾਬੀ ਉਡੀਕ ਰਹੇ ਸੀ ਵੀ ਕਦੇ ਫੈਸਲਾ ਹੋਵੇ, ਤੇ ਇੱਕ ਇੱਕ ਚੀਜ਼ ਐਸ ਐਸ I T ਨੇ ਕੱਢ ਲਈ ਸੀ ਤੇ ਕਿਤੇ ਨਾ ਕਿਤੇ ਕਦੇ ਕੋਰਟ 'ਚ ਚਲੇ ਜਾਂਦੇ ਸੀ, ਕਿਤੇ ਹੋਰ ਕਿਤੇ ਨਾ ਕਿਤੇ ਦਿਨ ਟਪਾਉਂਦੇ ਸੀ। ਪਰ ਪਰਸੋਂ ਹਾਈ ਕੋਰਟ ਨੇ ਇਹ ਬਿਲਕੁਲ ਕਿਹਾ ਵੀ ਜੋ ਪੰਜਾਬ ਸਰਕਾਰ ਕਰ ਰਹੀ ਹੈ ਉਹ ਠੀਕ ਕਰ ਰਹੀ ਹੈ, ਜੋ ਐਸ I T ਬਣਾਈ ਆ ਉਹ ਠੀਕ ਬਣਾਈ ਆ, ਕਿਸੇ ਸੀ ਬੀ ਆਈ ਦੀ ਲੋੜ ਨਹੀਂ, ਕਿਸੇ ਕੁਛ ਦੀ ਲੋੜ ਨਹੀਂ। ਤੇ ਜਿੱਧਰ ਨੂੰ ਪੰਜਾਬ ਪੁਲਿਸ ਵਧਣਾ ਚਾਹੁੰਦੀ ਹੈ ਜਿਸ ਪਾਸੇ ਉੱਥੇ ਵਧੇ। ਤੇ ਜਦੋਂ ਇਹ ਫੈਸਲਾ ਹਾਈ ਕੋਰਟ 'ਚ ਹੋ ਗਿਆ, ਅੱਜ ਸਵੇਰੇ ਹੀ ਐਸ I T ਨੇ ਜਿਹੜਾ ਚਰਨਜੀਤ ਸਿੰਘ ਉਹਨਾਂ ਨੂੰ ਚੱਕ ਲਏ ਤੇ ਚੱਕ ਕੇ ਜਿਹੜਾ ਇਹ ਸ਼ਰਮਾ ਜੀ ਨੂੰ ਮੈਂ ਸਮਝਦਾ ਅੱਜ ਇੰਟਰੋਗੇਸ਼ਨ ਹੋਏਗੀ, ਕੜੀ ਨਾਲ ਕੜੀ ਜੋੜੀ ਜਾਏਗੀ ਤੇ ਪਤਾ ਲੱਗ ਜਾਏਗਾ ਵੀ ਹੁਕਮ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸੀ, ਸੁਖਬੀਰ ਸਿੰਘ ਬਾਦਲ ਦੇ ਸੀ, ਤੇ ਸਾਰੀਆਂ ਗੱਲਾਂ ਜਿਹੜੀਆਂ ਏ ਉਹ ਸਾਹਮਣੇ ਆ ਜਾਣਗੀਆਂ। ਪਹਿਲੀ ਕੜੀ ਹੈ ਜਿਹੜੀ ਐਸਐਸਪੀ, ਉਹ ਅੱਜ ਫੜਿਆ ਗਿਆ। ਮੈਂ ਮੁਬਾਰਕਬਾਦ ਦਿੰਦਾ ਸਰਕਾਰ ਨੂੰ, ਕੈਪਟਨ ਅਮਰਿੰਦਰ ਸਿੰਘ ਤੇ ਖਾਸ ਤੌਰ ਤੇ ਉਹਨਾਂ ਦੀ ਗਵਰਨਮੈਂਟ ਨੂੰ, ਜਿਨ੍ਹਾਂ ਨੇ, ਕਿਉਂਕਿ ਗੁਰੂ ਤੋਂ ਉੱਤੇ ਕਿਸੇ ਲਈ ਕੁਝ ਨਹੀਂ, ਕੱਲਾ ਕੱਲਾ ਹਰ ਦੀ ਨਿਗਾਹ ਸੀ ਵੀ ਕਦ ਇਹ ਦੋਸ਼ੀ ਆ ਜਿਹੜੇ ਉਹ ਸਲਾਖਾਂ ਪਿੱਛੇ ਜਾਣ, ਪਰ ਕਿਸੇ ਨਾ ਕਿਸੇ ਤਰੀਕੇ ਨਾਲ ਬਚ ਰਹੇ ਸੀ। ਪਰ ਅੱਜ ਉਹ ਜਿਹੜੀ ਸੱਚਾਈ ਦੀ ਜਿੱਤ ਹੋਈ, ਗੁਰੂ ਦਾ ਓਟ ਆਸਰਾ ਲੈ ਕੇ ਮੈਂ ਤੁਹਾਨੂੰ ਅੱਜ ਕਹਿਣਾ ਗੁਰਦੁਆਰੇ ਖੜੇ ਆ, ਤੇ ਅੱਗੇ ਵੀ ਜਿਹੜੇ ਦੋਸ਼ੀ ਨੇ ਜਿਨ੍ਹਾਂ ਦੇ ਹੁਕਮ ਆਏ ਸੀ ਇਹਨਾਂ ਨੂੰ, ਉਹ ਵੀ ਅੰਦਰ ਜੇਲ੍ਹ 'ਚ ਜਿਹੜੇ ਆ ਉਹ ਕੁਝ ਦਿਨਾਂ 'ਚ ਹੋਣਗੇ। ਇਹ ਬੋਲਣਗੇ ਹੁਣ, ਹੁਣ ਇਹ ਦੱਸਣਗੇ ਨਾ, ਐਸਐਸਪੀ ਉਹ ਦੱਸੇਗਾ ਨਾ ਵੀ ਮੈਨੂੰ ਟੈਲੀਫੋਨ ਤੇ ਕਿਹਦੇ ਹੁਕਮ ਆਉਂਦੇ ਸੀ। ਅੱਜ ਪਹਿਲੀ ਅਰੈਸਟ ਆ ਜਿਹੜੀ ਇਹ ਅੱਜ ਹੋਈ ਆ, ਵੱਡੀ ਅਰੈਸਟ ਜਿਹੜੀ ਇੱਕ ਐਸਐਸਪੀ ਦੀ, ਇਹ ਇਤਿਹਾਸ ਆ ਇਹ। ਅੱਜ ਐਸਐਸਪੀ ਦੀ ਅਰੈਸਟ ਹੋਈ ਆ ਤੇ ਉਹ ਸਾਰਾ ਕੁਝ ਜਿਹੜਾ ਦੱਸੇਗਾ ਵੀ ਮੈਨੂੰ ਹੁਕਮ ਕਿੰਨੀ ਵਾਰ ਬਾਦਲ ਸਾਹਿਬ ਦਾ ਆਇਆ, ਕਿੰਨੀ ਵਾਰ ਸੁਖਬੀਰ ਸਿੰਘ ਬਾਦਲ ਦਾ ਆਇਆ, ਕਿੰਨੀ ਵਾਰ ਸੀਐਮਓ ਤੋਂ ਆਇਆ, ਕਿੰਨਾ ਡਿਪਟੀ ਸੀਐਮਓ ਤੋਂ ਆਇਆ, ਉਹ ਸਾਰੀਆਂ ਗੱਲਾਂ ਮੈਂ ਇੱਕ ਦੋ ਦਿਨ ਤੁਹਾਡੇ ਸਾਹਮਣੇ ਆ ਜਾਣਗੀਆਂ ਤੇ ਜਿਹੜੀ ਗੱਲ ਸਾਰਾ ਪੰਜਾਬ ਚਾਹੁੰਦਾ ਏ ਉਹ ਵੀ ਸੱਚ ਕੁਝ ਦਿਨਾਂ 'ਚ ਹੋ ਜਾਏਗਾ।